ਭਾਜੀ ਹੱਥ ਚੱਕ ਲੈ ਮੋਟਰ ਦੀ ਛੋਟੀ ਤਾਂ ਆ ਚੱਕ ਦੋ ਭਾਜੀ ਬਾਰੇ ਬਾਜੀ ਦੀ ਡਿਮਾਂਡ ਕਹਿੰਦੇ ਬਾਹਰ ਖੇਤੀ ਕਹਿੰਦੇ ਪੂਰੀ ਹੋ ਰਹੀ ਹੈ ਹੋਰ ਹੋਰਲੇ ਜਾ ਰਹੀ ਹੈ ਕੀ ਕਹਣਾ ਚਾਹਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਤੁਸੀਂ ਮੇਰੇ ਵੱਡੇ ਭਰਾਵਾਂ ਨੇ ਠੀਕ ਫਰਮਾਇਆ ਵਾ ਡਿਮਾਂਡ ਤਾਂ ਦੇਖੋ ਵਿਕਾਸ ਦੀ ਪੂਰੇ ਦੇਸ਼ ਚ ਪੂਰੇ ਹਲਕੇ ਚ ਕੀ ਪੂਰੇ ਪੰਜਾਬ ਰਾਜ ਚ ਤੇ ਚੰਗੀਆਂ ਨੀਤਾਂ ਨਾਲ ਹੀ ਇਹ ਪੂਰੀ ਹੁੰਦੀ ਹੈ ਤੁਹਾਡੇ ਸਾਹਮਣੇ ਇਹ ਰਿਜ਼ਲਟ ਹੈ ਅੱਜ ਤੁਹਾਡੇ ਨੀਲੇ ਦੇ ਸਾਹਮਣੇ ਮੈਂ ਕਰਵਾਦਾ ਸੰਗਤ ਦੇ ਰੂਬਰੂ ਆ ਚਾਰ ਹਾਂ ਜਿਸ ਤਰ੍ਹਾਂ ਦੇ ਕਹਿਦਾ ਨੇ ਕਿ ਲੋਕਾਂ ਨੇ ਤੁਹਾਡੇ ਤੇ ਕਹਿੰਦਾ ਇੱਕ ਬਵਾਤਾ ਚਲੇ ਜੇ ਗੁਣਿਆ ਗਿਆ ਸੀ ਕਿ ਮੈਂ ਇਹ ਕਰੀ ਕਰੀਏ ਸੀਗੇ ਕਹਾਂ ਕਰੀਏ ਸੀਗੇ ਤੇ ਉਹ ਡਿਮਾਂਡਾਂ ਤੇ ਲੋਕਾਂ ਦੀ ਬਹੁਤ ਛੇਤੀ ਪੂਰੀਆਂ ਕਰ ਰਹੇ ਹੁੰਦੇ ਸੀ ਜਿਵੇਂ ਮੈਂ ਕਮਾ ਜੀ ਮੈਂ ਬਹੁਤ ਛੇਤੀ ਪੂਰੀਆਂ ਕਰ ਰਹੇ ਤਾਂ ਹੰਕਾਰ ਜਾਂ ਮਾਨ ਵਾਲੀ ਗੱਲ ਹੁੰਦੀ ਹੈ ਜਿਵੇਂ ਜਿਵੇਂ ਪ੍ਰਮਾਤਮਾ ਕਰਾ ਰਿਹਾ ਮੈਂ ਤਾਂ ਸਿਰਫ ਕੋਸ਼ਿਸ਼ ਕਰ ਰਿਹਾ ਜਿਵੇਂ ਜਿਵੇਂ ਪ੍ਰਮਾਤਮਾ ਕਰਾ ਰਿਹਾ ਸੋ ਤਿਵੇਂ ਤਿਵੇਂ ਅੱਗੇ ਅੱਗੇ ਵੱਧ ਰਹੀ ਹਾਂ ਅਜੇ ਥੋੜੇ ਜੇ ਟਾਈਮ ਛੋੜਾ ਹੋਇਆ ਸਾਨੂੰ 8ਵੇਂ ਨਹੀਂ ਹੋਏ ਪਰ ਇਹ ਮੇਰਾ ਪੂਰੀ ਕੋਸ਼ਿਸ਼ ਪੁਰ ਜੋਰ ਆ ਜੋ ਪ੍ਰਮਾਤਮਾ ਦਾ ਆਸ਼ੀਰਵਾਦ ਸਾਡੇ ਸਿਰ ਤੇ ਇਦਾਂ ਹੀ ਰਿਹਾ ਤਾਂ 5 ਸਾਲਾਂ ਦੇ ਵਿੱਚ ਅਸੀਂ ਜਿਹੜੀਆਂ ਇਹ ਜਿਹੜੀਆਂ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਇੱਥੇ ਜੰਮੇ ਪੜਿਆ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਸਮੱਸਿਆਵਾਂ ਅਸੀਂ ਆਪ ਨਹੀਂ ਗਾਣਾ ਦੇਖਿਆ ਹੋਈਆਂ ਨੇ ਉਹ ਸਾਰੀਆਂ ਹੀ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂ ਜਿਹਦਾ ਸਾਰਾ ਇਹ ਮੇਰਾ ਸਾਥ ਲੈ ਗਿਆ ਕੈਰ ਕਰਦਾ ਜੇ ਸਾਡਾ ਅੰਦਰ ਜਾਉਂਦਾ ਐਮਐਲਏ ਸਾਹਿਬ ਤੋਂ ਅਸੀਂ ਪੂਰਨ ਤੌਰ ਤੇ ਖੁਸ਼ ਹਾਂ ਜੀ ਸਾਡੇ ਸਪੱਟ ਤੇ ਖੜੇ ਨੇ ਜੋ ਕੰਮ ਕਹਿਦੀ ਅੱਧੀ ਰਾਤ ਨੂੰ ਅਵੇਲੇਬਲ ਆ ਸਾਡੇ ਲਈ ਹੋਰ ਅਸੀਂ ਐਮਐਲਏ ਸਾਹਿਬ ਤੋਂ ਕੀ ਮੰਗੀ ਠੀਕ ਆਪ ਹੋ ਗਏ ਜੀ ਸਰ ਅੱਜ ਨੋਨੀ ਬਾਜੀ ਬੜੇ ਲੰਬੇ ਸਮੇਂ ਤੋਂ ਮੰਗ ਸੀਗੀ ਸਵਰਗ ਦੀ ਅੱਜ ਪੂਰੀ ਕੀਤੀ ਗਈ ਲੋਕਾਂ ਦੀ ਸਭ ਤੋਂ ਪਹਿਲਾਂ ਧੰਨਵਾਦ ਬਾਬਾ ਦੀਪ ਸਿੰਘ ਜੀ ਦਾ ਜਿਨ੍ਹਾਂ ਦੀ ਕਿਰਪਾ ਦੇ ਨਾਲ ਕੰਮ ਵਾਰਡ ਦੇ ਵਿੱਚ ਹਲਕੇ ਦੇ ਵਿੱਚ ਹੋ ਰਿਹਾ ਤੇ ਦੂਜੇ ਸਾਡੇ ਬੋ ਸਰਦਾਰ ਕਰਮ ਸਿੰਘ ਸਿੱਧੂ ਜੀ ਐਮਐਲਏ ਆਤਮਨਗਰ ਦੇ ਜੋ ਪੂਰੀ ਮਿਹਨਤ ਪੂਰੀ ਲਗਨ ਦੇ ਨਾਲ ਕੰਮ ਕਰਾ ਰਹੇ ਨੇ ਦਿਨ ਰਾਤ ਇੱਕ ਕੀਤਾ ਪਿਆ ਵਿਕਾਸ ਕਾਰਜਾਂ ਦੇ ਵਿੱਚ ਇਹਨਾਂ ਦਾ ਸਾਥ ਸਾਨੂੰ ਮਿਲਿਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਜੀ ਅਸੀਂ ਵੀ ਦੱਬ ਕੇ ਨਾਲ ਲੱਗੇ ਹੋਏ ਆ ਜੋ ਵੀ ਕੰਮ ਆ ਕਹਿੰਦੇ ਲਿਆਓ ਹੁਣੇ ਪਾਸ ਕਰੋ ਕੰਮ ਸ਼ੁਰੂ ਕੰਮ ਵੱਲੋਂ ਕੋਈ ਢਿੱਲ ਨਹੀਂ ਜੀ ਇਹਨਾਂ ਵੱਲੋਂ ਮਜ਼ਾ ਆ ਰਿਹਾ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਲੋਕਾਂ ਨੂੰ ਰਾਹਤ ਮਿਲੇਗੀ ਜਲਦੀ ਤੁਸੀਂ ਆਪ ਸਿਆਣੇ ਜੀ ਲੋਕੀਏ ਇੱਕ ਕੋਈ ਫੋਨ ਤੇ ਨਹੀਂ ਬੁਲਾਏ ਇੱਕ ਮੈਸੇਜ ਪਾਇਆ ਸੀ ਮੈਸੇਜ ਤੇ ਇੰਨਾ ਘੱਟ ਹੋਇਆ 1215 ਘੱਟ ਹੋਇਆ ਇੰਨਾ ਹੰਗਾਰਾ ਲੋਕਾਂ ਦੇ ਵਿੱਚ ਇੰਨੇ ਜ਼ਿਆਦਾ ਖੁਸ਼ ਇੰਨਾ ਜ਼ਿਆਦਾ ਚਾ ਚੜਿਆ ਹੋਇਆ ਵੀ ਇਹ ਪਹਿਲੀ ਵਾਰੀ ਅੱਜ ਤੱਕ ਰਿਕਾਰਡ ਹੈ ਇਹ ਰੋਡ ਕਰੀ ਸੀਮੈਂਟ ਦੀ ਪਾਸ ਨਹੀਂ ਹੋਈ ਨਾ ਬਣੀ ਜੀ ਇਹ ਐਮਐਲਏ ਸਾਹਿਬ ਦਾ ਹੀ ਧੰਨਵਾਦ ਆ ਕੁਲਵੰਤ ਸਿੰਘ ਸਿੱਧੂ ਜੀ ਦਾ ਜਿੰਨਾ ਕਰਕੇ ਸੀਮੈਂਟ ਦੀ ਰੋਡ ਬਣ ਰਹੀ ਆ ਜੀ ਔਰ ਇੱਕ ਵਾਰੀ ਬਣ ਗਈ ਆ ਆਰਐਮਸੀ ਦੀ ਰੋਡ ਤਾਂ 15 ਸਾਲ 20 ਸਾਲੇ ਜਾਣੀ ਨਹੀਂ ਜੀ ਐਮਐਲਏ ਸਾਹਿਬ ਨੇ ਕਿਹਾ ਜੀ ਕੋਈ ਤੰਮੀ ਪੇਸ਼ੀ ਆਈ ਸੜਕ ਤੇ ਜਿਹੜਾ ਵੀ ਕੋਈ ਆ ਕੇ ਸੂਚਿਤ ਕਰੇਗਾ ਅਸੀਂ ਇੱਥੇ ਕੰਮ ਬੰਦ ਕਰ ਦਿੱਤੇ ਜਾਏਗਾ ਇਹਨਾਂ ਨੇ ਆਪ ਵਿਜ਼ਿਟ ਰੱਖੇ ਦੀ ਆ ਜੀ ਬਾਕੀ ਇਹਨਾਂ ਦੀ ਟੀਮ ਹੈਗੀ ਆ ਔਰ ਬਾਕੀ ਕਾਉਂਸਲਰ ਰਹਿਗੇ ਆ ਤੇ ਅਸੀਂ ਨਿਗਾਹ ਵੀ ਰੱਖਾਂਗੇ ਜੀ ਆਪ ਕੋਈ ਕੜਬੜੀ ਨਾ ਆਵੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਅਸੀਂ ਆਪ ਇੱਥੇ ਨਾਲ ਪਹਿਰਾ ਦੇਾਂਗੇ ਜੀ ਇਹਨਾਂ ਦੇ ਲੋਕਾਂ ਵਾਸਤੇ ਥੋੜੀ ਨਾ ਮੁਸ਼ਕਲ ਆਏਗੀ ਆ ਉਹਦਾ ਵਾਸਤੇ ਦੂਰ ਦੇ ਦੇਖੋ ਥੋੜੀ-ਬੋਤੀ ਮੁਸ਼ਕਲ ਤਾਂ ਦੇਖੋ ਜੇ ਹੁਣ ਆਪਾਂ ਕੋਈ ਵੱਡਾ ਫਾਇਦਾ ਲੈਣਾ ਤਾਂ ਛੋਟੇ-ਮੋਟੇ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ ਜੀ ਆਪਾਂ ਨੂੰ ਕੋਈ ਰੂਟ ਰੱਖਿਆ ਗਿਆ ਉਹਨਾਂ ਦੇ ਆ ਰੂਟ ਪਲਾਨ ਕਰਾਂਗੇ ਜੀ ਉਹਨਾਂ ਦਾ ਅੱਜ ਹੀ ਜਦੋਂ ਕੰਮ ਸਟਾਰਟ ਹੋ ਗਿਆ ਪੈਟਰੋਲ ਪੰਪ ਅਲੀ ਗਲੀ ਹੈਗੀ ਆ ਇਧਰੋਂ ਨਾਲ ਹੋਰ ਗਲੀ ਡਾਇਵਰਟ ਕਰਾਵ ਡੱਬਾ ਰੋਡ ਤੋਂ ਘੜਾਵਾਂਗੇ ਜੀ ਟ੍ਰੈਫਿਕ ਆਪਾਂ ਇਲਾਕਾ ਨਿਵਾਸੀ ਨੂੰ ਇਹੀ ਕਹਿਣਾ ਜੀ ਵੀ ਹਰ ਸਮੇਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਐਮ.ਐਲ.ਏ. ਸਾਹਿਬ ਸਾਢੇ 3 ਸਾਲ ਹੋ ਗਏ ਲਗਾਤਾਰ ਮਿਹਨਤ ਕਰ ਰਹੇ ਨੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਤੇ ਅਸੀਂ ਇਹਨਾਂ ਦੇ ਨਕਸ਼ੇ ਕਦੋਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਵਾਂਗੂ ਬਣ ਸਕੀਏ ਮਿਹਨਤੀ ਬਣ ਸਕੀਏ ਮਿਹਨਤ ਕਰ ਸਕੀਏ ਬਸ ਇੰਨੇ ਹੀ ਸਾਰੇ ਵਾਰਡ ਨਿਵਾਸੀ ਆਦਮ ਹੱਲਾ ਨਿਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਤੇ ਇਹ ਦਿਲੋਂ ਧੰਨਵਾਦ ਜੀ ਮੈਡਮ ਤੁਸੀਂ ਆਏ ਹੋੜੀ ਘਾਟੀ ਜਾ ਰਹੇ ਹੋ ਕੀ ਕਹਿਣਾ ਚਾਹੋਗੇ ਅ ਬਿਲਕੁਲ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਇਸ ਰੋਡ ਦੀ ਬੜੀ ਚਿਰ ਤੋਂ ਡਿਮਾਂਡ ਜਿਹੜੀ ਏਟੀਆਈ ਰੋਡ ਤੋਂ ਲੈ ਕੇ 베디 ਚੌਂਗ ਔਰ 베디 ਚੌਂਗ ਤੋਂ ਅੱਗੇ ਤਕਰੀਬਨ 2 ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀਆਂ ਸੜਕਾਂ ਬਣਨ ਜਾ ਰਹੀਆਂ ਨੇ ਔਰ ਤੁਹਾਨੂੰ ਬੜੀ ਖੁਸ਼ੀ ਹੋਏਗੀ ਜਾਣ ਕੇ ਕਿ ਵਰਲਡ ਬੈਂਕ ਦਾ ਜਿਹੜਾ ਪ੍ਰੋਜੈਕਟ ਅਮਰੁੱਧ ਦੇ ਅਧੀਨ ਜਿਹੜੀਆਂ ਨਹਿਰੀ ਪਾਣੀ ਘਰ-ਘਰ ਪਹੁੰਚ ਦਾ ਕਰਨਾ ਉਹਦੀ ਜਿਹੜੀ ਪਾਈਪਲਾਈਨ ਪੈਣੀ ਸੀ ਇਸ ਰੋਡ ਦੇ ਉੱਤੇ ਉਹ ਕਾਰਜ ਪੂਰਾ ਹੋ ਚੁੱਕਿਆ ਹੈ ਔਰ ਜਿੱਦਾਂ ਜਿੱਦਾਂ ਪੂਰਾ ਹੋ ਰਿਹਾ ਹੈ ਆਰਐਮਸੀ ਵੀ ਪੂਰੀ ਕੁਆਲਿਟੀ ਮੇਨਟੇਨ ਕਰਕੇ ਚੈੱਕ ਕਰਕੇ ਜਿਹੜੀ ਰੋਡ ਹੈ ਪ੍ਰੋਪਰਲੀ ਬਣਾਈ ਜਾਊਗੀ ਔਰ ਮੈਂ ਆਸ ਕਰਦੀ ਆ ਕਿ ਸੰਗਤ ਲੁਧਿਆਣਾ ਵਾਸੀ ਜੋ ਇਥੋਂ ਲੰਘਦੇ ਵੀ ਨੇ ਰੋਡ ਤੋਂ ਉਹ ਵੀ ਪੂਰਾ ਸਾਥ ਦੇਣਗੇ ਉਹ ਵੀ ਦੇਖਣਗੇ ਵੀ ਜੇ ਕੰਮ ਚੱਲ ਰਿਹਾ ਚੋ ਉਸ ਕੋਈ ਵਿਗਨ ਨਾ ਪਾਇਆ ਜਾਵੇ ਔਰ ਕੰਮ ਹੁੰਦੇ ਸਾਰ ਉਹਦਾ ਸਾਥ ਦਿੱਤਾ ਜਾਵੇ ਔਰ ਇੱਕ ਛੋਟੀ ਬੇਨਤੀ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜ਼ਰੂਰ ਕਰਨਾ ਚਾਹਾਂਗੀ ਵੀ ਜਿੱਥੇ ਜਿੱਥੇ ਤੁਹਾਨੂੰ ਪਤਾ ਉਦਘਾਟਨ ਹੋ ਰਿਹਾ ਹੈ ਤਕਰੀਬਨ ਦੋ ਤੋਂ ਢਾਈ ਮਹੀਨੇ ਇੱਕ ਸੜਕ ਨੂੰ ਲੱਗ ਜਾਂਦੇ ਆ ਬਣਨ ਤਾਂ ਮੇਰੀ ਬੇਨਤੀ ਹੈ ਜੇ ਕਿਸੇ ਨੇ ਕੋਈ ਕਨੈਕਸ਼ਨ ਲੈਣਾ ਕੋਈ ਸੀਵਰੇਜ ਦਾ ਪਾਣੀ ਦਾ ਤਾਂ ਉਸ ਤੋਂ ਪਹਿਲਾਂ ਲੈ ਲੈਣ ਸੜਕ ਬਣਨ ਤੋਂ ਬਾਅਦ ਮੈਂ ਮਾਫੀ ਮੰਗਦੀ ਆ ਜੀ ਅਸੀਂ ਬਿਲਕੁਲ ਇਸ ਚੀਜ਼ ਤੋਂ ਗਰੇਜ਼ ਕਰਾਂਗੇ ਵੀ ਕੋਈ ਵੀ ਸੜਕ ਪੱਟੀ ਨਾ ਜਾਵੇ ਆ ਪਿਛਲੇ ਦਿਨੀ ਹਜੇ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਕੁਮਾਰ ਮੰਡੀ ਨਵੀਂ ਸੜਕ ਬਣੀ ਹੈ ਔਰ ਰਾਤੋਂ ਰਾਤ ਫਿਰ ਸੀਵਰੇਜ ਦੀ ਆਪਾਂ ਪਾਈ ਪਾਰੇ ਔਰ ਫਿਰ ਅਸੀਂ ਕੋਸਦੇ ਆਂ ਵੀ ਪ੍ਰਸ਼ਾਸਨ ਕੀ ਕਰ ਰਿਹਾ ਹੈ ਜਾਂ ਸਰਕਾਰਾਂ ਕੀ ਕਰ ਰਹੀ ਹੈ ਸੋ ਸਾਡੀ ਵੀ ਨੈਤਿਕਤਾ ਦੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਲੁਧਿਆਣਾ ਵਾਸੀ ਹੋਣ ਦੀ ਕਿ ਵੀ ਜਿੱਥੇ ਵੀ ਕੋਈ ਕਾਰਜ ਸੰਪੂਰਨ ਹੁੰਦਾ ਆਪਾਂ ਪਹਿਲਾਂ ਧਿਆਨ ਰੱਖ ਕੇ ਔਸਕਾਰ ਤੋਂ ਪਹਿਲਾਂ ਹੀ ਆਪਣੇ ਕਨੈਕਸ਼ਨਸ ਜਾਂ ਜੋ ਵੀ ਹੈ ਕਰ ਲਈਏ ਪੂਰਾ ਇੱਕ ਦਿਨ ਤੁਹਾਡੇ ਕਰਕੇ ਅਸੀਂ ਕੰਮ ਤਾਂ ਜ਼ਰੂਰ ਲੇਟ ਕਰ ਲਾਂਗੇ ਪਰ ਕਾਰਜ ਪੂਰਾ ਹੋਣ ਤੋਂ ਬਾਅਦ ਗੁਰੇਜ਼ ਕਰਾਂਗੇ ਕਿ ਸੜਕ 'ਤੇ ਵੀ ਪੱਟੀ ਨਾ ਲੱਗੇ ਮੈਡਮ ਜੀ ਮੈਂ ਤੁਸੀਂ ਇਹ ਗੱਲ ਕੀਤੀ ਹੈ ਉਹਨਾਂ ਦੇ ਕੋਈ ਐਕਸ਼ਨ ਲਿੱਤਾ ਜਾਏਗਾ ਜਿਵੇਂ ਜਿਹੜਾ ਬਾਅਦ ਚ ਲੱਟਾ ਆਏਗਾ 200% ਮੈਂ ਇਸੇ ਲਈ ਤੁਹਾਡੇ ਲਈ ਮੈਂ ਤੁਹਾਡੇ ਮਾਧਿਅਮ ਰਹੀ ਇਸੇ ਲਈ ਮੈਸੇਜ ਦੇਣਾ ਚਾਹੀਏ ਵੀ ਉਹ ਅਗਰ ਕੋਈ ਵੀ ਨਵੀਂ ਪੱਟੀ ਹੋਈ ਸੜਕ ਉੱਥੇ ਨਵੀਂ ਬਣੀ ਹੋਈ ਸੜਕ ਨੂੰ ਅਗਰ ਪਟਦੇ ਆ ਤਾਂ ਫਿਰ ਉਸ ਤੋਂ ਬਾਅਦ ਜੋ ਜੁਰਮਾਨਾ ਬੰਦਾ ਹੋਗਾ ਉਹ ਵੀ ਹੋਏਗਾ ਚਲਾਨ ਵੀ ਹੋਏਗਾ ਔਰ ਮੈਂ ਆਸ ਕਰਦੀ ਆ ਵੀ ਤੁਹਾਡਾ ਹੀ ਬਹੁਤ ਹਾਰਡ ਐਂਡ ਮਨੀ ਹੈ ਜਿਹੜਾ ਟੈਕਸਾਂ ਦੇ ਰੂਪ ਦੇ ਵਿੱਚ ਇਕੱਠਾ ਕੇ ਤੁਹਾਡੇ ਲਈ ਹੀ ਲਾਇਆ ਜਾਂਦਾ ਸੋ ਆਪਾਂ ਆਪਣਾ ਨੁਕਸਾਨ ਨਾ ਕਰਦੇ ਹੋਈਏ ਪਹਿਲਾਂ ਹੀ ਧਿਆਨ ਦਈਏ ਔਰ ਪਹਿਲ ਪਹਿਲ ਦੇ ਆਧਾਰ ਦੇ ਉੱਤੇ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਸੋਚਦੇ ਹਾਂ ਵੀ ਮੇਰਾ ਪਹਿਲਾ ਨੁਕਸਾਨ ਨਾ ਹੋਵੇ ਪਹਿਲਾ ਕੰਮ ਕਿਹੜਾ ਕਰਨ ਵਾਲਾ ਇਹ ਵੀ ਤੁਹਾਡਾ ਆਪਣਾ ਘਰ ਹੈ ਤੇ ਵੀ ਧਿਆਨ ਦਿੱਤਾ ਜਾਵੇ। ਜਿਵੇਂ ਕਿ ਤੁਸੀਂ ਕਿਹਾ ਸੀ ਮੀਂਹ ਤੋਂ ਬਾਅਦ ਜਿਹੜੀਆਂ ਸੜਕਾਂ ਕਾਫੀ ਜ਼ਿਆਦਾ ਖਰਾਬ ਹੈ ਵੀ ਉਹ ਨਾਲ ਨਾਲ ਰਿਪੇਅਰ ਕੀਤੀਆਂ ਜਾਣਗੀਆਂ ਤੇ ਉਹਨਾਂ ਦੇ ਵੀ ਹੁਣ ਧਿਆਨ ਦਿੱਤਾ ਜਾਏਗਾ। ਪੂਰਨ ਤੌਰ ਤੇ ਜੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਥੇ ਸੜਕਾਂ ਦੇ ਉੱਤੇ ਰਿਪੇਅਰ ਜਾਂ ਪੈਚ ਵਰਕ ਦੀ ਜ਼ਰੂਰਤ ਸੀ ਉਹ ਬਕਾਇਦਾ ਨਾਲ ਦੀ ਨਾਲ ਕੀਤੇ ਜਾਂਦੇ ਨੇ। ਡੇ 1 ਜਿਸ ਦਿਨ ਦੀ ਬਾਰਿਸ਼ ਰੁਕ ਲਗਾਤਾਰ ਕੰਮ ਕਰ ਰਹੇ ਦੂਸਰਾ ਮੈਂ ਬਕਾਇਦਾ ਤੁਹਾਡੇ ਸਾਰਿਆਂ ਨਾਲ ਵਾਤਾਵਲਾਪ ਕਰਦੇ ਹੋਏ ਇਹ ਵੀ ਗੱਲ ਕਹੀ ਸੀ ਕਿ ਜਿੱਦਾਂ ਹੀ ਬਰਸਾਤ ਰੁਕੂਗੀ ਤੁਹਾਨੂੰ ਆਪ ਨਜ਼ਰ ਆਏਗਾ ਕਿ ਲੁਧਿਆਣਾ ਸ਼ਹਿਰ ਦਾ ਕੋਈ ਇੱਕ ਖੁੰਜਾ ਨਹੀਂ ਹਰ ਜਗ੍ਹਾ ਤੁਹਾਨੂੰ ਨਵੇਂ ਉਦਘਾਟਨ ਔਰ ਨਵੀਆਂ ਸੜਕਾਂ ਮਿਲਣਗੀਆਂ ਲੁਧਿਆਣਾ ਵਾਸੀਆਂ ਦੀ ਸੇਵਾ ਲਈ ਅਸੀਂ ਹਰ ਵੇਲੇ ਮੌਜੂਦ ਹਾਂ ਧੰਨਵਾਦ ਜੀ ਬਿਲਕੁਲ ਉਹਦੇ ਲਈ ਟ੍ਰੈਫਿਕ ਨੂੰ ਕਲਾਜ਼ ਕਰ ਦਿੱਤੀ ਗਈ ਹੈ ਔਰ ਏਰੀਆ ਵਾਸੀ ਨਾਲ ਸਾਥ ਦੇ ਕੇ ਇਹਨੂੰ ਥੋੜਾ ਡਾਇਵਰਟ ਕਰ ਲੈਂਗੇ ਉਨੀ ਦੇਰ ਵਾਸਤੇ ਕਿੱਥੇ ਤੱਕ ਲਗਾਇਆ ਜਾ ਰਿਹਾ ਜੀ ਅੱਜ ਏਪੀਏ ਰੋਡ ਦਾ ਉਦਘਾਟਨ ਕਰ ਰਹੇ ਹਾਂ ਬਾਬਾ ਦੀਪ ਸਿੰਘ ਮਹਾਰਾਜ ਦਾ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗ੍ਰਾਂਟਾਂ ਦੀ ਕਮੀ ਨਹੀਂ ਹੋਣ ਦਿੱਤੀ ਅੱਜ 96 ਲੱਖ ਦੀ ਲਗਤ ਨਾਲ ਏਪੀਏ ਲਾਈਟਾਂ ਤੋਂ ਲੈ ਕੇ ਬੇਦੀ ਚੌਂਕ ਬੇਦੀ ਚੌਂਕ ਤੋਂ ਜਿਹੜੇ ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਦਾ ਇਹ ਕਟਨ ਕਰਨ ਵਾਰ 96 ਤੇ 99 ਲੱਖ ਦੀ ਲਗਤ ਨਾਲ ਅੱਜ ਸ਼ੁਰੂਆਤ ਕਰਨੀ ਹੈ ਤੇ ਇਲਾਕਾ ਨਵਾ ਸਿੰਘ ਜਿੱਤੇ ਧੰਨਵਾਦ ਕਰਦਾ ਉਹ ਤੇ ਬੇਨਤੀ ਕਰਦਾ ਕਿ ਜਦੋਂ ਸੜਕ ਦਾ ਨਿਰਮਾਣ ਹੋ ਰਿਹਾ ਉਦੋਂ ਤੁਸੀਂ ਸਾਥ ਦਿਓ ਬੰਦੀ ਸੜਕ ਦੇ ਉੱਪਰ ਉਮੀਦ ਕਰਦਾ ਵੀ ਤੁਸੀਂ ਆਪਣੇ ਰਿਕਲ ਜਿਹੜੇ ਉਹ ਨਹੀਂ ਉਹਦੇ ਤੇ ਪਾਸ ਕਰੋਗੇ ਕਿ ਬੰਦੀ ਸੜਕ ਦੇ ਵਿੱਚ ਜਦੋਂ ਇਹਨਾਂ ਉੱਪਰ ਦੀ ਨੰਦਿਆਤਬ ਕਿਤੇ ਨਾ ਕਿਤੇ ਸੜਕ ਦੀ ਨਜਬੂਤੀ ਦੀ ਕਮੀ ਆਉਂਦੀ ਹੈ ਇਹ ਕੁਆਲਿਟੀ ਚੈੱਕ ਕਰਨ ਦੀ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਕੁਆਲਿਟੀ ਚੈੱਕ ਕਰਕੇ ਸਮੇਂ ਸਮੇਂ ਤੇ ਜਿਹੜਾ ਇਹਨੂੰ ਆਪਾਂ ਨਿਰਮਾਣ ਜਿਹੜਾ ਕੰਪਲੀਟ ਕਰਾਉਣਾ ਕਿਉਂਕਿ ਇਸ ਸੜਕ ਦੇ ਵਿੱਚ ਨਾ ਤਾਂ ਕਲਵੰਨ ਸਿੱਧੂ ਨੇ ਕੋਈ ਕਮਿਸ਼ਨ ਲੈਣੀਆਂ ਨਾ ਸਾਡੀ ਛੋਟੀ ਭੈਣ ਮੇਰ ਮੈडम ਨੇ ਲੈਣੀਆਂ ਤਾਂ ਫਿਰ ਕੁਆਲਿਟੀ ਨਾਲ ਸਮਝੌਤਾ ਕਿਸ ਗੱਲ ਦਾ ਅਸੀਂ ਕਰੀਏ ਇਸ ਲਈ ਲੋਕਾਂ ਨੂੰ ਬੇਨਤੀ ਕਰਾਂ ਤੁਸੀਂ ਐਮਐਲਏ ਹੋ ਤੁਸੀਂ ਮੇਰ ਹੋ ਤੁਸੀਂ ਕੌਂਸਲਰ ਹੋ ਜਿਹੜਾ ਨਿਰਮਾਣ ਹੈ ਤੁਸੀਂ ਆਪਣੀ ਦੇਖ ਰੇਸ ਕਿ ਕਰਾਉਣਾ ਤਾਂ ਕਿ ਵਧੀਆ ਸੜਕ ਲੋਕਾਂ ਨੂੰ ਆਏ ਕਿਥੇ ਤੁਹ ਲੱਗਿਆ ਤਾਂ ਤੁਹਾਡੇ ਨਾਲ ਸਮਰ ਕਰ ਸਕਦਾ ਜੀ ਜੇ ਲੱਗਿਆ ਕੰਮ ਉਸੇ ਵੇਲੇ ਬੰਦ ਕਰਾ ਦੇਣਾ ਉਸੇ ਵੇਲੇ ਕੰਮ ਬੰਦ ਕਰਾ ਦੇਣਾ ਤਾਂ ਕਿ ਜਿਹੜਾ ਲੋਕਾਂ ਨਾਲ ਜੋ ਵਾਅਦਾ ਕਰਿਆ ਵੀ ਜ਼ੀਰੋ ਟੋਲਰੈਂਸ ਤੇ ਕੰਮ ਕਰਾਂਗੇ ਕਿਸੇ ਨੂੰ ਹੇਰਾਫੇਰੀ ਦੀ ਇੱਥੇ ਮੈਂ ਆਤਮ ਨਗਰ ਦੀ ਗੱਲ ਤਾਂ ਵਿਸ਼ਵਾਸ ਨਾਲ ਕਹਿ ਸਕਦਾ ਇੱਥੇ ਕਿਸੇ ਨੂੰ ਹੇਰਾਫੇਰੀ ਕਰਨ ਦੀ ਕੋਈ ਜਗ੍ਹਾ ਨਹੀਂ ਚਰਤ ਮੰਗਣੀ ਪੱਤ ਵਿਆ ਇਹਦੇ ਥੱਲੇ ਜਿਉਂ-ਜਿਉਂ ਪੈ ਪਾਈ ਜਣੀਆਂ ਪਾਣੀ ਵਾਲੀ ਤੇ ਨਾਲ ਦੀ ਨਾਲ ਸੜਕ ਬਣੀ ਗਈ ਹੁਣੇ ਵੀ ਹੁਣੇ ਵੀ ਬਣਾਉਂਦੇ ਪਰ ਉਹਦਾ ਕੰਮ ਇਹ ਆ ਵੀ ਇਹ ਸੜਕ ਜਦੋਂ ਪਾਈ ਪਈ ਆ ਉਹਦੇ ਤੇ ਮਿੱਟੀ ਪਈ ਆ ਉਹਨੇ ਆਪਣੀ ਜਗਾ ਲੈਣ ਨੂੰ ਸਮਾਂ ਲਾਉਣਾ ਜੇ ਟੁੱਟ ਵੀ ਜੇ ਤਾਂ ਪਰਾਣੀਆ ਸਰਕਾਰਾਂ ਵਾਲੇ ਹੁੰਦੇ ਉਹ ਤਾਂ ਕਹਿੰਦੇ ਵੀ ਪਾਈਪ ਦੇ ਉੱਤੇ ਦੀ ਛੇਤੀ ਛੇਤੀ ਬਣਾ ਦਿਓ ਇੱਕ ਵਾਰੀ ਟੁੱਟੂਗੀ ਤਾਂ ਹੀ ਦੁਬਾਰਾ ਬਣੂਗੀ ਤਾਂ ਹੀ ਸਾਨੂੰ ਕਮਿਸ਼ਨ ਦੇ ਦੂਰ ਤੱਕ ਰਹਿਣਗੇ ਪਰ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਆ ਇਹਦੇ ਵਿੱਚ ਕੋਈ ਨਹੀਂ ਐਮਐਲਏ ਸਾਹਿਬ 2022 ਚ ਵੀ ਜਦੋਂ ਸਾਡਨ ਦੋ ਐਮਐਲਏ ਤੁਸੀਂ ਤੇ ਸਾਊਥ ਰੇ ਦੇ ਉਹ ਇਸੇ ਰੋਡ ਦਾ ਉੱਤੇ ਕਾਟਣ ਗਿਆ ਸੀ ਇਹ ਰੋਡ ਨਹੀਂ ਉਹ ਗਾਹਾਂ ਸੀ ਕੱਕਾ ਚੌਂਕ ਤੋਂ ਅੱਗੇ ਪਹਿਲਾਂ ਧਿਆਨ ਨਾਲ ਅੰਕੜੇ ਚੈੱਕ ਕਰਕੇ ਫਿਰ ਸਵਾਲ ਕਰਿਓ ਐਮਐਲਏ ਸਾਹਿਬ ਜੀ ਬੇ ਕਿਤ ਕਹਿੰਦਾ ਤੁਹਾਡਾ ਸੁਣਨ ਜਾਂਦਾ ਵੀ ਜਿੱਥੇ ਵੀ ਤੁਸੀਂ ਕੰਮ ਕਰਦੇ ਦਿਨ ਨਹੀਂ ਦੇਖਦੇ ਰਾਤ ਦੇ ਦਾ ਹੋਣ ਵੀ ਇੱਕ ਬੰਦਾ ਆਇਆ ਤੁਹਾਡੇ ਕੋਲ ਸਾਈਨ ਕਰਾ ਤੁਸੀਂ ਵਾਟੇ ਕਰਦੇ ਹੋ ਕਹਿੰਦੇ ਵੀ ਐਮਐਲਏ ਸਾਹਿਬ ਨੇ ਕੁਝ ਨਹੀਂ ਦੇ ਛੋਟੇ ਮੇਰੇ ਛੋਟੇ ਮੇਰੇ ਇਹ ਸੇ ਕੰਮ ਕਰਨ ਦੀ ਮੈਨੂੰ 82000 ਤਨਖਾਹ ਮਿਲਦੀ ਹੈ ਤੇ ਮੇਰਾ ਫਰਜ਼ ਬਣਦਾ ਲੋਕਾਂ ਦੇ ਵਾਸਤੇ 24 ਘੰਟੇ ਅਵੇਲੇਬਲ ਹੋਣਾ ਜਿੱਥੇ ਵੀ ਲੋਕਾਂ ਬਾਹ ਫੜ ਕੇ ਕੰਮ ਕਰ ਸਕਣ ਵੈਰੀ ਗੁੱਡ ਵੈਰੀ ਗੁੱਡ ਆਓ ਜੀ ਟੱਕ ਲੱਗਦੀ ਹੈ ਦੁਬਾਰਾ ਕਿੰਨਾ ਕਾ ਫਾਇਦਾ ਹੋ ਲਗਾ ਕਿੰਨੀ ਕੀ ਦੀ ਡਿਮਾਂਡ ਹੈ ਪਾਜੀ ਇਹਨਾਂ ਬਹੁਤ ਦੂਰ ਤੱਕ ਲੰਬੀ ਸੜਕ ਜਾਂਦੀ ਹੈ ਇੱਥੋਂ ਗਿੱਲੜ ਤੋਂ ਸ਼ੁਰੂ ਹੋ ਕੇ ਜੀਡੀ ਰੋਡ ਤੱਕ ਜਾਂਦੀ ਹੈਗੀ ਜੀ ਦੋ ਹਲਕੇ ਨੂੰ ਟੱਚ ਕਰਦੇ ਹੈਗੇ ਨੇ ਪਟਕੋਟ 10 ਵਾਰ ਟੱਚ ਕਰਦੇ ਨੇ ਤੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਸਾਡੇ ਇਲਾਕਾ ਦੇ ਕੌਂਸਲਰ ਐਂਡ ਡਿਵੀਜ਼ਨਰ ਹੁਣੇ ਜੀ ਉਹਨਾਂ ਦੇ ਨਿਜੀ ਉਦਮਾ ਸਦਕਾ ਤੇ ਸਿੱਧੂ ਸਾਹਬ ਸਾਡੇ ਐਮਐਲਏ ਸਾਹਿਬ ਨੇ ਮੇਅਰ ਮੈਡਮ ਆਈਸੇਕਾ ਜੀ ਇੱਕ ਪੂਰੀ ਟੀਮ ਵਰਕ ਬੰਗ ਕਰਕੇ ਪਰ ਬਹੁਤ ਹੀ ਸ਼ਾਨਦਾਰ ਜਿਹੜੀ ਆਰਐਮਸੀ ਰੋਡ ਇਹ ਰੈਡੀ ਹੋ ਰਹੀ ਆ ਪਰ ਮੋਲਾ ਨਵਾਸੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਜੋ ਬਹੁਤ ਜ਼ਿਆਦਾ ਪਰੇਸ਼ਾਨ ਸੀ ਲੰਬੇ ਸਮੇਂ ਤੋਂ ਜੀ ਠੀਕ ਹੈ